ਲੇਕਿਨ ਉੱਥੇ ਹੀ ਜੇ ਗੱਲ ਕਰੀਏ ਰੋਡਵੇਜ਼ ਦੇ ਜੀਐਮ ਅਤੇ ਫੂਡ ਇੰਸਪੈਕਟਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਐਦਾਂ ਹੀ ਬਿਨਾਂ ਢੱਕੇ ਜਿੱਥੇ ਮੱਖੀਆਂ ਲੱਗਦੀਆਂ ਪਈਆਂ ਨੇ ਤੇ ਲੋਕ ਜਿਹੜੇ ਨੇ ਇਹੀ ਖਾਣਾ ਖਾ ਕੇ ਬਿਮਾਰ ਹੁੰਦੇ ਨੇ।
ये तो ऐसे रखा है 100 के लिए, 100 के लिए।
ਲੇਕਿਨ ਸਰ, ਦੇਖਣ ਨੂੰ ਤਾਂ ਮਿਲਿਆ ਜੋ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਂਦੀ ਪਈ ਹੈ, ਲੇਕਿਨ ਚੈਕਿੰਗ ਦਾ ਕੋਈ ਅਸਰ ਤਾਂ ਦਿਖਾਈ ਨਹੀਂ ਕਿ ਲੋਕਾਂ ਦੀ ਸਿਹਤ ਨਾਲ ਕਿੱਦਾਂ ਖਿਲਵਾੜ ਕੀਤਾ ਜਾ ਰਿਹਾ ਹੈ। ਸੋ ਇੱਕ ਇੱਥੇ ਹੋਰ ਤੁਹਾਨੂੰ ਦੁਕਾਨ ਦਿਖਾਵਾਂਗੇ, ਤਸਵੀਰਾਂ ਤੁਹਾਡੇ ਸਾਹਮਣੇ ਨੇ, ਇਦਾਂ ਹੀ ਖੁੱਲਾ ਛੱਡਿਆ ਪਿਆ ਹੈ। ਚੁੰਨੀ ਤੁਸੀਂ ਦੇਖ ਲਿਓ ਇਸ ਸਮੇਂ ਕਿ ਚੁੰਨੀ ਦਿੱਤੀ ਜਾ ਰਹੀ ਹੈ।
ਇਸ ਤੋਂ ਪਹਿਲਾਂ ਅਸੀਂ ਇੱਕ ਘੰਟਾ ਪਹਿਲਾਂ ਹੀ ਅਸੀਂ ਸਾਰਾ ਅੱਡੇ ਦੇ ਰੌਂਡ ਕੀਤਾ। ਰੌਂਡ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਫਿਰ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਸਮਾਨ ਕੋਈ ਢੱਕ ਕੇ ਰੱਖੋ।
ਤੁਹਾਨੂੰ ਇਹ ਜਿਹੜੀ ਇਹ ਕੋਈ ਲੈਟਰ ਜਿਹੜੀ ਆਈ ਸੀਗੀ, ਤੁਹਾਨੂੰ ਅਪਡੇਟ ਕੀਤਾ ਗਿਆ ਸੀਗਾ ਇਹਨਾਂ ਵੱਲੋਂ?
ਨਹੀਂ, ਕੋਈ ਲੈਟਰ ਤਾਂ ਕੋਈ ਨਹੀਂ ਆਈ।
ਤੁਹਾਨੂੰ ਇਹ ਜਿਹੜੀ ਇਹ ਕੋਈ ਲੈਟਰ ਜਿਹੜੀ ਆਈ ਸੀਗੀ, ਤੁਹਾਨੂੰ ਅਪਡੇਟ ਕੀਤਾ ਗਿਆ ਸੀਗਾ ਇਹਨਾਂ ਵੱਲੋਂ?
ਨਹੀਂ, ਕੋਈ ਲੈਟਰ ਤਾਂ ਕੋਈ ਨਹੀਂ ਆਈ।
ਤੁਹਾਨੂੰ ਇਹ ਜਿਹੜੀ ਇਹ ਕੋਈ ਲੈਟਰ ਜਿਹੜੀ ਆਈ ਸੀਗੀ, ਤੁਹਾਨੂੰ ਅਪਡੇਟ ਕੀਤਾ ਗਿਆ ਸੀਗਾ ਇਹਨਾਂ ਵੱਲੋਂ?
ਨਹੀਂ, ਕੋਈ ਲੈਟਰ ਤਾਂ ਕੋਈ ਨਹੀਂ ਆਈ।
ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਇਸ ਸਮੇਂ ਮੌਜੂਦ ਹਾਂ ਆਪਾਂ ਬੱਸ ਅੱਡੇ ਦੇ ਅੰਦਰ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀ ਇੱਕ ਲਗਾਤਾਰ ਕੰਪਲੇਂਟ ਆ ਰਹੀ ਸੀਗੀ ਸਾਡੀ ਟੀਮ ਨੂੰ ਕਿ ਬੱਸ ਅੱਡੇ ਦੇ ਉੱਤੇ ਜਿਹੜੀਆਂ ਸ਼ਾਪਸ ਖੁੱਲੀਆਂ ਹੋਈਆਂ ਨੇ, ਉੱਥੇ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਇਸ ਤਰੀਕੇ ਨਾਲ ਖੁੱਲਾ ਛੱਡਿਆ ਹੋਇਆ ਹੈ। ਕੱਲ ਨੂੰ ਸਾਡੇ ਲੋਕਾਂ ਦੇ ਜਿਹੜੇ ਬੱਚੇ ਨੇ ਉਹ ਖਾਂਦੇ ਨੇ, ਜ਼ਿੱਦ ਕਰਦੇ ਨੇ, ਖਾਂਦੇ ਪਏ ਨੇ ਔਰ ਖਾ ਕੇ ਬਿਮਾਰ ਹੋ ਰਹੇ ਨੇ। ਲੇਕਿਨ ਉੱਥੇ ਹੀ ਜੇ ਗੱਲ ਕਰੀਏ ਰੋਡਵੇਜ਼ ਦੇ ਜੀਐਮ ਅਤੇ ਫੂਡ ਇੰਸਪੈਕਟਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਸੋ ਸਾਡੀ ਇੱਕ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਲੋਕਾਂ ਦੀ ਜਿਹੜੀ ਤਬੀਅਤ ਆ, ਉਹਨਾਂ ਦੀ ਸਿਹਤ ਆ, ਉਹਨਾਂ ਜਿਹੜਾ ਖਿਲਵਾੜ ਹੋ ਰਿਹਾ ਹੈ ਉਸ ਨੂੰ ਰੋਕਿਆ ਜਾਵੇ। ਸੋ ਇਸ ਸਮੇਂ ਤੁਹਾਨੂੰ ਪਹਿਲਾਂ ਤਾਂ ਆਪਾਂ ਵਿਜ਼ੂਅਲ ਦਿਖਾਵਾਂਗੇ, ਫੋਟੋਜ਼ ਦਿਖਾਵਾਂਗੇ, ਇੱਥੇ ਦੇ ਹਾਲਾਤ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਹਾਲਾਤ ਬੱਸ ਅੱਡੇ ਦੇ ਬਣੇ ਹੋਏ ਨੇ, ਕਿੱਦਾਂ ਲੋਕਾਂ ਨਾਲ, ਲੋਕਾਂ ਦੀ ਸਿਹਤ ਨਾਲ ਖਿਲਵਾੜ ਜਿਹੜਾ ਚੱਲਦਾ ਪਿਆ ਨਜ਼ਰ ਆ ਰਿਹਾ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਐਦਾਂ ਹੀ ਬਿਨਾਂ ਢੱਕੇ ਜਿੱਥੇ ਮੱਖੀਆਂ ਲੱਗਦੀਆਂ ਪਈਆਂ ਨੇ ਤੇ ਲੋਕ ਜਿਹੜੇ ਨੇ ਇਹੀ ਖਾਣਾ ਖਾ ਕੇ ਬਿਮਾਰ ਹੁੰਦੇ ਨੇ। ਭਾਈ ਸਾਹਿਬ, ਇੱਕ ਮਿੰਟ, ਢੱਕਣ ਦੇ ਹੋ।
ये नहीं खाना है, वहाँ से देते खाना।
ये लोग यहीं से अभी मैंने देखा यहाँ पे कोई आंटी थी, वो लेके गई यहाँ से, आपने यहीं से उठा के दिया?
ये नहीं देते खाना। उधर से ला के दिया हूँ।
उधर से, फिर इसको क्यों ढका हुआ है?
ये तो ऐसे रखा हैगा।
ये वेस्ट है?
शो के लिए, शो के लिए।
शो के लिए वेस्ट है ये?
वेस्ट ही है, देखो सारा से खाली ऐसे लगा है, देखो सॉफ्ट है।
ये भी वेस्ट है, ये वेस्ट है, ये गर्म है।
अभी लगा रहा हूँ ना, वो तो वो तो कहाँ का गए, तो वहाँ पे निकल गया।
वही कह रहा हूँ, गर्म है ये। वहाँ पे निकालेगा। ਹੋਰ ਵੀ ਤੁਹਾਨੂੰ ਹਾਲਾਤ ਦਿਖਾਣੇ ਆ, ਕੱਲੇ ਇਹੀ ਨਹੀਂ, ਤੁਹਾਨੂੰ ਹੋਰ ਵੀ ਕਈ ਚੀਜ਼ਾਂ ਦੇ ਇੱਥੇ ਦੇ ਹਾਲਾਤ ਬੱਸ ਅੱਡੇ ਦੇ ਦਿਖਾਵਾਂਗੇ ਕਿ ਇਸ ਤਰੀਕੇ ਨਾਲ। ਇੱਕ ਦੀ ਤਾਂ ਗੱਲ ਸਮਝ ਆਉਂਦੀ ਹੈ, ਲੇਕਿਨ ਹਰ ਦੁਕਾਨ ਦੇ ਇਹੀ ਹਾਲਾਤ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀ ਸ਼ਾਇਦ ਸ਼ੋਅ ਲਈ ਹੀ ਰੱਖੇ ਗਏ ਨੇ, ਇਹ ਵੀ ਸ਼ੋਅ ਲਈ। ਭਾਜੀ, ये ढक के नहीं रखे हुए, ढक के नहीं रखे हुए।
ढक तो रहे हैं, ढक तो लग रहा बाबू, कपड़ा धोने गया।
हैं? ढक के क्यों नहीं रखे हुए?
कपड़ा धोने गया, धो रहा है ना।
कई लोगों को यही खिला रहे हो, ये जर्म्स इसमें जो इकट्ठा हो जाते हैं, लोग बीमार हो रहे हैं। आप यहाँ पे काम करते हो? आप यहाँ पे काम करते हो? ਸੋ ਹਾਲਾਤ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕਿ ਲੋਕਾਂ ਦੀ ਸਿਹਤ ਨਾਲ ਕਿੱਦਾਂ ਖਿਲਵਾੜ ਕੀਤਾ ਜਾ ਰਿਹਾ ਹੈ, ਕਿਸ ਤਰੀਕੇ ਨਾਲ ਇਹ ਢਕੇ ਨਹੀਂ ਹੁੰਦੇ, ਲੇਕਿਨ ਕੰਮ ਇਦਾਂ ਹੀ ਲਗਾਤਾਰ ਚੱਲਦਾ ਆ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀਆਂ, ਕਿਸ ਤਰੀਕੇ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਜਿਹੜਾ ਚੱਲਦਾ ਆ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਫਟਾਫਟ ਇਹਨਾਂ ਵੱਲੋਂ ਹੁਣ ਜਿਹੜੇ ਢੱਕ ਦਿੱਤੇ ਗਏ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਹੁਣੀ ਢਕਿਆ?
ਨਹੀਂ ਨਹੀਂ ਭਾਈ, ਢੱਕਿਆ ਹੁੰਦਾ ਆਪਣੇ ਕੋਲ।
ਭਾਜੀ, ਦੇਖਿਆ ਮੈਂ ਹੁਣੀ ਤੁਹਾਨੂੰ ਢੱਕਦੇ।
ਭਾਈ, ਮੈਂ ਢੱਕਿਆ ਹੁੰਦਾ ਹੈਗਾ।
ਮੈਂ ਹੁਣੀ ਢੱਕਦੇ ਦੇਖਿਆ ਤੁਹਾਨੂੰ।
ਮੈਂ ਸਵੇਰ ਤੋਂ ਮੁੰਡੇ ਜਿਹੜੇ ਮਰਜ਼ੀ ਮੁੰਡੇ ਪੁੱਛ ਲਓ ਭਾਈ, ਮੈਂ ਸਵੇਰ ਚੁੰਨੀ ਧੋ ਕੇ ਢੱਕਿਆ।
ਅੱਛਾ, ਤੁਸੀਂ ਢੱਕਦੇ ਹੋ, ਇਹ ਜਿਹੜੀ ਸ਼ੋਅ ਲਈ ਹੈ ਇਹ?
ਨਹੀਂ ਨਹੀਂ ਭਾਈ, ਢੱਕੇ ਹੁੰਦਾ ਧੂਲ ਮਿੱਟੀ ਵਾਸਤੇ।
ਲੋਕੀ ਇੱਥੇ ਖਾਂਦੇ ਆ?
ਹਾਂਜੀ।
ਇੱਥੇ ਖਾਂਦੇ ਆ?
ਹਾਂਜੀ।
ਜਿਹੜੇ ਇਹ ਢੱਕਦੇ ਨਹੀਂ ਪਏ, ਉਹ ਦੇਖੋ ਪਿੱਛੇ ਦੇਖ ਸਕਦੇ ਹੋ। ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਦੇਖ ਸਕਦੇ ਹੋ ਪਿੱਛੇ, ਜਿੱਥੇ ਗੱਲ ਕਰਨ ਤੋਂ ਬਾਅਦ ਹੁਣ ਢੱਕਦੇ ਨਜ਼ਰ ਆ ਰਹੇ ਨੇ। ਇੱਥੇ ਵੀਰ ਸਾਡੇ ਨਾਲ ਮੌਜੂਦ ਹੈ। ਇਹ ਜਿਹੜੇ ਢੱਕਦੇ ਨਹੀਂ ਹੈ, ਲੋਕ ਇਹੀ ਖਾਂਦੇ ਪਏ ਆ ਜੀ?
ਭਾਈ, ਖਾਂਦੇ ਨੇ, ਇਹਦੇ ਕਰਕੇ ਬਿਮਾਰ ਵੀ ਹੁੰਦੇ ਨਾ।
ਬਿਮਾਰ ਹੁੰਦੇ ਆ।
ਹਾਂਜੀ।
ਇਹ ਆਇਲ ਚੋਂ ਨਿਕਲਦਾ ਪਿਆ ਵਾ, ਇਹ ਜਿਹਨੂੰ ਪਹਿਲਾਂ ਤਲਿਆ ਜਾਂਦਾ ਵਾ, ਫਿਰ ਉਹਨੂੰ ਇਦਾਂ ਕਿੰਨੇ ਘੰਟਿਆਂ ਤੱਕ ਰੱਖਿਆ ਜਾਂਦਾ ਹੈ? ਇਹ ਕਿੰਨੀ ਦੇਰ ਤੱਕ ਸਟੋਰ ਰਹਿੰਦੇ ਇਦਾਂ ਹੀ?
ਭਾਈ, ਇਹ ਤਾਂ ਪਏ ਰਹਿੰਦੇ ਹੈਗੇ, ਜਿੱਦਾਂ ਤਾਜ਼ੇ ਮੰਗਦੇ ਤਾਂ ਤਾਜ਼ੇ ਵੀ ਕਢਾ ਕੇ ਦਿੰਦੇ ਹੈਗੇ ਕਸਟਮਰ ਨੂੰ।
ਤੇ ਇਦਾਂ ਮਤਲਬ ਕਿੰਨੇ, ਇਹ ਅੱਜ ਦੇ ਹੀ ਆ?
ਹਾਂਜੀ, ਅੱਜ ਦੇ।
ਤੇ ਇਦਾਂ ਹੀ ਮਤਲਬ ਇਹਨੂੰ ਕਦੋਂ ਤੱਕ ਤੁਸੀਂ ਮਤਲਬ ਇਦਾਂ ਰੱਖਣਾ? ਇੱਕ ਦਿਨ ਤੱਕ ਰੱਖੋਗੇ, 2 ਦਿਨ ਤੱਕ?
ਭਾਈ, ਇਹ ਇਕੱਲੀ ਅੱਜ ਸ਼ਾਮ ਤੱਕ 5 ਵਜੇ ਤੱਕ, ਤੋਂ ਬੜਾ ਕੁਛ ਨਹੀਂ, ਬੱਚੇ ਤਾਜ਼ੇ ਆਉਣੇ ਫਿਰ।
ਜਦੋਂ ਲੋਕ ਆਉਂਦੇ ਆ, ਇੱਦਾਂ ਹੀ ਚੱਕ ਕੇ ਦੇ ਦਿੰਦੇ ਹੋ?
ਨਹੀਂ ਨਹੀਂ ਭਾਜੀ, ਜਿਹੜਾ ਤਾਜ਼ੇ ਮੰਗੇ ਕਈ ਕਸਟਮਰ ਤਾਜ਼ੇ ਕੱਢ ਦਿੰਦੇ ਹੈਗੇ। ਜਿੱਦਾਂ ਕਹਿੰਦੇ ਆਹੀ ਜਲਦੀ ਜਲਦੀ ਦੇ ਦਿਓ ਗਰਮ ਕਰਕੇ, ਫਿਰ ਉਹ ਫਰਾਈ ਕਰਕੇ ਦਿੰਦੇ ਹੈਗੇ।
ਜੀ। ਸੋ ਹੋਰ ਵੀ ਤੁਹਾਨੂੰ ਤਸਵੀਰਾਂ ਅੱਗੇ ਦਿਖਾਵਾਂਗੇ। ਕੈਮਰਾਮੈਨ ਨੂੰ ਦਰਖਾਸਤ ਕਰਾਂਗਾ ਕਿ ਮੇਰੇ ਨਾਲ ਅੱਗੇ ਅੱਗੇ ਆਵੇ।
ਸੋ ਇੱਕ ਇੱਥੇ ਹੋਰ ਤੁਹਾਨੂੰ ਦੁਕਾਨ ਦਿਖਾਵਾਂਗੇ, ਤਸਵੀਰਾਂ ਤੁਹਾਡੇ ਸਾਹਮਣੇ ਨੇ, ਇਦਾਂ ਹੀ ਖੁੱਲਾ ਛੱਡਿਆ ਪਿਆ ਹੈ। ਚੁੰਨੀ ਤੁਸੀਂ ਦੇਖ ਲਿਓ ਇਸ ਸਮੇਂ ਕਿ ਚੁੰਨੀ ਦਿੱਤੀ ਜਾ ਰਹੀ ਹੈ। ਪਹਿਲਾਂ ਚੁੰਨੀ ਦਿਓ, ਮੈਂ ਕਿਹਾ ਚੁੰਨੀ ਦੇ ਦਿਓ, ਕੋਈ ਚੱਕਰ ਨਹੀਂ, ਪਹਿਲਾਂ ਫੇਰ ਗੱਲਬਾਤ ਕਰਦੇ ਹਾਂ ਆਪਾਂ। ਕੀ ਚੱਕਰ ਹੋਇਆ ਭਾਜੀ? ਹੁਣੀ ਮੰਗਾਇਆ?
ਹੁਣ ਮਾਲ ਲਗਾਇਆ ਲਗਾਇਆ ਸੀ। ਹਾਂਜੀ।
ਡਿਸਪਲੇ ਕਰਦੇ ਪਏ ਸੀ?
ਨਹੀਂ ਜੀ, ਨਹੀਂ, ਮਾਲ ਲਗਾਇਆ ਬਾਈ ਹੁਣ।
ਯਕਦਮ ਹੀ ਇਦਾਂ ਮਤਲਬ ਅਸੀਂ ਆ ਗਏ?
ਨਹੀਂ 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 ਬਾਈ।
ਭਾਜੀ, ਦੁਨੀਆ 'ਚ ਨਾ ਜੋ ਹਾਲਾਤ ਇਸ ਸਮੇਂ ਜਿੰਨੀ ਪਬਲਿਕ ਇਸ ਜਗ੍ਹਾ ਤੇ ਆਂਦੀ ਪਈ ਹੈ ਨਾ, ਉਹਨਾਂ ਨੂੰ ਇਸ ਤਰੀਕੇ ਦਾ ਖਾਣਾ ਉਹਨਾਂ ਲਈ ਸਹੀ ਹੈ? ਤੁਸੀਂ ਆਪ ਦੱਸੋ।
नहीं, सही तो नहीं है।
ਨਹੀਂ ਸਹੀ ਨਾ, ਲੇਕਿਨ ਫੇਰ ਇਦਾਂ ਦੇ ਕਿਉਂ ਹਾਲਾਤ ਬਣਾਏ ਜਾ
नहीं, समोसे लगाए हैं अभी वही फिर ब्रेड।
ਅਸੀਂ ਦੇਖਣ ਨੇ ਉੱਥੋਂ ਤੁਹਾਨੂੰ ਤੁਹਾਡੇ ਵੱਲੋਂ ਟਕੇ ਨਹੀਂ ਜਾ ਰਹੇ, ਪਿੱਛੇ ਟਕਾਉਂਦੇ ਜਾਂਦੇ ਪਏ ਆ।
ਠੀਕ।
ਏਦਾਂ ਨਾ ਕਰੋ। ਇਸ ਚੀਜ਼ ਦੇ ਬਾਰੇ ਮੈਂ ਜੀਐਮ ਸਾਹਿਬ ਨੂੰ ਵੀ ਪੁੱਛੂੰਗਾ, ਠੀਕ ਹੈ?
ठीक है सर।
ਸੋ ਮੇਰੇ ਪਿੱਛੇ ਜਿਹੜੇ ਸਮਾਨ ਪਏ ਨੇ ਤੁਸੀਂ ਦੇਖ ਸਕਦੇ ਹੋ, ਬ੍ਰੈਡ ਪੀਸ ਹੈ, ਸਮੋਸਾ ਹੈ, ਪੈਟੀਜ਼ ਹੈ, ਭਟੂਰੇ ਨੇ ਜਿਹੜੇ ਕਿ ਆਇਲ 'ਚ ਨਿਕਲਿਆ ਹੁੰਦਾ ਹੈ। ਪਤਾ ਨਹੀਂ ਕਿੰਨਾ ਕੁ ਦੇਰ ਹੋ ਚੁੱਕੀ ਹੁੰਦੀ ਹੈ ਇਹਨਾਂ ਨੂੰ ਇਦਾਂ ਹੀ ਪਏ। ਤੇ ਇਦਾਂ ਹੀ ਬੱਚੇ ਜਿਹੜੇ ਆਉਂਦੇ ਨੇ, ਮਾਵਾਂ ਆਉਂਦੀਆਂ ਨੇ, ਪਰਿਵਾਰ ਆਉਂਦੇ ਪਏ ਨੇ ਜਿਹੜੇ ਬੱਸ ਸਟੈਂਡ ਦੇ ਉੱਤੇ, ਉਹਨਾਂ ਵੱਲੋਂ ਇਹਨਾਂ ਚੀਜ਼ਾਂ ਦਾ ਸੇਵਨ ਕੀਤਾ ਜਾਂਦਾ ਹੈ। ਤੇਲ ਮਾੜਾ ਹੋਣ ਕਰਕੇ, ਜੇ ਕਹੀਏ ਪੁਰਾਣੀਆਂ ਚੀਜ਼ਾਂ ਹੋਣ ਕਰਕੇ ਉਹ ਹਸਪੀਟਲਾਈਜ਼ਡ ਹੁੰਦੇ ਨੇ, ਬਿਮਾਰ ਹੋ ਰਹੇ ਨੇ। ਇਹਨਾਂ ਚੀਜ਼ਾਂ ਨੂੰ ਰੋਡਵੇਜ਼ ਦੇ ਜੀਐਮ ਸਾਹਿਬ ਅਤੇ ਫੂਡ ਇੰਸਪੈਕਟਰ ਨੂੰ ਵੀ ਦੇਖਣਾ ਚਾਹੀਦਾ ਤੇ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਲੋਕ, ਜਿਹੜੀ ਪਬਲਿਕ ਇੱਥੇ ਆ ਰਹੀ ਹੈ, ਉਸ ਦਾ ਖਾਸ ਕਰ ਧਿਆਨ ਦਿੱਤਾ ਜਾਵੇ। ਉਹਨਾਂ ਦੇ ਖਾਣ ਪੀਣ ਦੇ ਜਿਹੜੇ ਸਮਾਨ ਇੱਥੇ ਪਏ ਨੇ, ਇਹ ਜਿਹੜੀਆਂ ਸ਼ਾਪਸ ਦੇ ਉੱਤੇ ਪਏ ਨੇ, ਉਹਨਾਂ ਦਾ ਖਾਸ ਕਰ ਤੇ ਇੱਥੇ ਆ ਕੇ ਜਿਹੜੀ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾਣੀ ਚਾਹੀਦੀ ਹੈ। ਸੋ ਇਸ ਮਾਮਲੇ ਨੂੰ ਲੈ ਕੇ ਜੀਐਮ ਸਾਹਿਬ ਤੇ ਫੂਡ ਇੰਸਪੈਕਟਰ ਦਾ ਕੀ ਕਹਿਣਾ ਸੀ, ਆਓ ਜਾਣਦੇ ਹਾਂ। ਸੋ ਇਸ ਮਾਮਲੇ ਨੂੰ ਲੈ ਕੇ ਇਸ ਸਮੇਂ ਸਾਡੇ ਨਾਲ ਸੁਪਰੀਡੈਂਟ ਸਾਹਿਬ, ਰੋਡਵੇਜ਼ ਦੇ ਸੁਪਰੀਡੈਂਟ ਸਾਹਿਬ ਮੌਜੂਦ ਨੇ। ਸੋ ਸਰ, ਤੁਸੀਂ ਬਾਹਰ ਦੇ ਹਾਲਾਤ ਦੇਖੇ ਹੋਣਗੇ ਕਿ ਪੂਰਾ ਬੱਸ ਅੱਡੇ ਦੇ ਅੰਦਰ ਥੋੜ੍ਹੇ ਵਿਜ਼ੂਅਲਸ ਜਿਹੜੇ ਤੁਹਾਨੂੰ ਦਿਖਾਏ ਗਏ ਸੀਗੇ ਕਿ ਜਿਹੜਾ ਖਾਣਾ ਹੈ ਉਹ ਇਸ ਤਰੀਕੇ ਨਾਲ ਰੱਖਿਆ ਹੋਇਆ ਹੈ ਕਿ ਮੱਖੀਆਂ ਉਹਦੇ ਉੱਤੇ ਚੜ੍ਹ ਰਹੀਆਂ ਨੇ, ਬਹੁਤ ਜ਼ਿਆਦਾ ਅਨਹਾਈਜੀਨਿਕ ਉਹ ਫੂਡ ਹੈ ਤੇ ਲੋਕ ਖਾਸ ਕਰ ਬੱਚੇ ਉਹ ਖਾ ਕੇ ਬਿਮਾਰ ਹੁੰਦੇ ਨਜ਼ਰ ਆ ਰਹੇ।
ਸਾਡੇ ਵੱਲੋਂ ਤੇ ਮੌਕੇ ਮੌਕੇ 'ਤੇ ਜੀਐਮ, ਮਾਨਯੋਗ ਜੀਐਮ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਦੌਰਾਨ ਇਹਨਾਂ ਨੂੰ ਇਹ ਵੀ ਹਦਾਇਤਾਂ ਕੀਤੀਆਂ ਜਾਂਦੀਆਂ ਕਿ ਉਹਨੂੰ ਢੱਕਿਆ ਜਾਵੇ, ਸਮਾਨ ਨੂੰ ਪ੍ਰੋਪਰ ਜਿਹੜਾ ਵਾ ਚੰਗੀ ਤਰ੍ਹਾਂ ਢੱਕਿਆ ਜਾਵੇ, ਤਾਜ਼ਾ ਵੇਚਿਆ ਜਾਵੇ, ਲਿਸਟ ਲਾਈ ਜਾਵੇ। ਠੀਕ ਹੈ ਜੀ।
ਲੇਕਿਨ ਸਰ, ਦੇਖਣ ਨੂੰ ਤਾਂ ਮਿਲਿਆ ਜੋ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਂਦੀ ਪਈ ਹੈ, ਲੇਕਿਨ ਚੈਕਿੰਗ ਦਾ ਕੋਈ ਅਸਰ ਤਾਂ ਦਿਖਾਈ ਨਹੀਂ ਦਿੱਤਾ ਜਾ ਰਿਹਾ।
ਇਸ ਤੋਂ ਤਾਂ ਪਹਿਲਾਂ ਅਸੀਂ ਇੱਕ ਘੰਟਾ ਪਹਿਲਾਂ ਹੀ ਅਸੀਂ ਸਾਰਾ ਅੱਡੇ ਦੇ ਰੌਂਡ ਕੀਤਾ।
ਜੀ।
ਰੌਂਡ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਫਿਰ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਸਮਾਨ ਭਾਈ ਢੱਕ ਕੇ ਰੱਖੋ।
ਹੁਣ ਤੁਹਾਡੀ ਜੀਐਮ ਸਾਹਿਬ ਨਾਲ ਗੱਲ ਹੋਈ ਹੋਈ ਨਹੀਂ ਤੇ ਕੀ ਕਹਿਣਾ ਸੀ ਜੀਐਮ ਸਾਹਿਬ ਦਾ?
ਉਹ ਜੀਐਮ ਸਾਹਿਬ ਵੀ ਇਹੀ ਕਹਿ ਰਿਹਾ ਵੀ ਤੁਸੀਂ ਮਤਲਬ ਚੈੱਕ ਨਹੀਂ ਕੀਤਾ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਹੁਣੇ ਚੈੱਕ ਕਰਕੇ ਹਟੇ ਹਾਂ। ਅਸੀਂ ਫੂਡ ਸਪਲਾਈ ਇੰਸਪੈਕਟਰ ਇਹਨੂੰ ਜੀਐਮ ਸਾਹਿਬ ਨੂੰ ਦੱਸਿਆ ਵਾ, ਜੀਐਮ ਸਾਹਿਬ ਨੇ ਇਹਨਾਂ ਨੂੰ ਚਿੱਠੀਆਂ ਵੀ ਕੱਢੀਆਂ ਫੂਡ ਸਪਲਾਈ ਇੰਸਪੈਕਟਰਾਂ ਨੂੰ।
ਜੀ।
ਤੇ ਹੁਣ ਕੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ?
ਹੁਣ ਅਸੀਂ ਫਿਰ ਦੁਬਾਰਾ ਮਾਨਯੋਗ ਜੀਐਮ ਸਾਹਿਬ ਨੂੰ ਲਿਖ ਕੇ ਦੇ ਦਿੰਦੇ ਹਾਂ, ਉਹ ਆਪੇ ਫਿਰ ਚਿੱਠੀ ਲੈਟਰ ਇਹਨਾਂ ਨੂੰ ਫਿਰ ਕੱਢਣਗੇ ਫੂਡ ਸਪਲਾਈ ਇੰਸਪੈਕਟਰਾਂ ਨੂੰ ਸਰ।
ਜੀ, ਹੁਣ ਬਣਦੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ।
ਹਾਂਜੀ, ਇਹਨਾਂ ਦੀ ਕਾਰਵਾਈ ਉਹ ਉਹਨਾਂ ਨੇ ਕਰਨੀ ਹੈ ਸਰ, ਫੂਡ ਸਪਲਾਈ ਇੰਸਪੈਕਟਰ।
ਸੋ ਦੱਸ ਦਈਏ ਕਿ ਜੀਐਮ ਸਾਹਿਬ ਨਾਲ ਅਸੀਂ ਵੀ ਮਿਲਣ ਦੀ ਕੋਸ਼ਿਸ਼ ਕੀਤੀ। ਜਦੋਂ ਜੀਐਮ ਸਾਹਿਬ ਮਿਲੇ ਤੇ ਉਹਨਾਂ ਵੱਲੋਂ ਵਿਜ਼ੂਅਲ ਦੇਖੇ ਗਏ। ਵਿਜ਼ੂਅਲ ਦੇਖਣ ਤੋਂ ਬਾਅਦ ਉਹਨਾਂ ਵੱਲੋਂ ਸਾਨੂੰ ਭੇਜਿਆ ਗਿਆ ਸਰ ਹੁਣਾਂ ਕੋਲ, ਸੁਪਰੀਡੈਂਟ ਸਾਹਿਬ ਕੋਲ, ਤੇ ਉਹਨਾਂ ਦਾ ਕਹਿਣਾ ਸੀਗਾ ਕਿ ਮੇਰੇ ਵੱਲੋਂ ਇਮੀਡੀਏਟ ਐਕਸ਼ਨ ਲਿੱਤਾ ਜਾਏਗਾ ਇਸ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ। ਸੋ ਜਿਹੜੇ ਫੂਡ ਇੰਸਪੈਕਟਰ ਨੇ ਉਹਨਾਂ ਨੂੰ ਇੱਕ ਚਿੱਠੀ ਲਿਖੀ ਜਾਏਗੀ, ਇਹਨਾਂ ਦੀ ਜਾਂਚ ਕਰਵਾਈ ਜਾਏਗੀ, ਜਾਂਚ ਦੇ ਆਧਾਰ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਕਰ ਦਿੱਤੀ ਜਾਏਗੀ। ਸੋ ਇੱਦਾਂ ਦੀਆਂ ਖਬਰਾਂ ਅਸੀਂ ਰੋਜ਼ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਮੈਨੂੰ ਗੌਰਵ ਸਿੱਧੂ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ hot news India TV, cameraman Aman ਦੇ ਨਾਲ। ਫੂਡ ਇੰਸਪੈਕਟਰ ਮੁਕੁਲ ਗਿੱਲ ਜੀ ਗੱਲ ਕਰ ਰਹੇ ਹੋ?
ਹਾਂਜੀ।
ਬ੍ਰਦਰ, ਬੱਸ ਅੱਡਾ ਤੁਹਾਡੇ ਏਰੀਏ 'ਚ ਆਉਂਦਾ ਹੈ?
ਬੱਸ ਅੱਡਾ ਭਾਜੀ ਕਿਹੜਾ ਥਾਣਾ ਕਿਹੜਾ ਪੈਂਦਾ ਉਹਨੂੰ?
ਭਾਜੀ, ਥਾਣਾ ਨੰਬਰ 6, ਚੌਂਕੀ ਬੱਸ ਅੱਡਾ।
ਥਾਣਾ ਨੰਬਰ 6 ਪੈਂਦਾ ਨਾ?
ਹਾਂਜੀ।
ਇਹ ਰਾਸ਼ੂ ਮਹਾਜਨ ਦੇ ਏਰੀਆ 'ਚ ਆਉਂਦਾ।
ਕਿਹਦੇ?
ਰਾਸ਼ੂ ਮਹਾਜਨ ਜੀ ਦੇ।
ਅੱਛਾ, ਸ਼ੋਰ ਹੋ ਤੁਸੀਂ?
ਹਾਂਜੀ, ਦੱਸੋ ਦੱਸੋ, ਗੱਲ ਦੱਸੋ, ਤੁਸੀਂ ਕੌਣ ਬੋਲਦੇ ਹੋ?
ਮੈਂ ਪੱਤਰਕਾਰ ਗੌਰਵ ਬੋਲ ਰਿਹਾ ਵਾਂ। ਇੱਦਾਂ ਕਿ ਬ੍ਰਦਰ, ਕੱਲ੍ਹ ਨਾ ਅਸੀਂ ਗਏ ਸੀਗੇ ਪਰਸੋਂ ਬੱਸ ਅੱਡੇ ਦੇ ਉੱਤੇ, ਜਿਹੜੀ ਉੱਥੇ ਫੂਡ ਜਿਹੜਾ ਲਗਾਇਆ ਜਾਂਦਾ ਵਾ ਸਟਾਲਸ ਦੇ ਉੱਤੇ, ਉਹਨੂੰ ਬਿਨਾਂ ਢਕੇ ਹੋਏ ਰੱਖਿਆ ਗਿਆ ਸੀਗਾ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਜਦੋਂ ਸਾਡੀ ਇਸ ਮੈਟਰ 'ਚ ਰੋਡਵੇਜ਼ ਦੇ ਜੀਐਮ ਨਾਲ ਗੱਲ ਹੋਈ ਤੇ ਜੀਐਮ ਸਾਹਿਬ ਦਾ ਕਹਿਣਾ ਸੀਗਾ ਕਿ ਸਾਡੇ ਵੱਲੋਂ ਕੁਝ ਐਪਲੀਕੇਸ਼ਨ ਜਿਹੜੀਆਂ ਵਾ, ਲੈਟਰਸ ਜਿਹੜੀਆਂ ਭੇਜੀਆਂ ਗਈਆਂ ਸੀਗਾ ਫੂਡ ਇੰਸਪੈਕਟਰ ਨੂੰ ਇਹਨਾਂ 'ਤੇ ਕਾਰਵਾਈ ਕਰਨ ਲਈ, ਇਹਨਾਂ ਦੇ ਸੈਂਪਲ ਲੈਣ ਲਈ।
ਹਾਂ।
ਕੀ ਤੁਹਾਨੂੰ ਕੋਈ ਐਪਲੀਕੇਸ਼ਨਸ ਆਈਆਂ ਵਾ ਇਸ ਦੇ ਰਿਲੇਟਡ?
ਭਾਜੀ ਸਾਨੂੰ ਪਹਿਲਾਂ ਸ਼ਿਕਾਇਤਾਂ ਆ ਰਹੀਆਂ ਸੀ, ਪਿਛਲੇ ਸਾਲ ਦੀ ਗੱਲ ਆ, ਜੂਨ 'ਚ ਅਸੀਂ ਸੈਂਪਲਿੰਗ ਕੀਤੀ ਇੱਥੇ ਅਤੇ ਸਾਨੂੰ ਕੁਛ ਐਕਸਪਾਇਰਡ ਵੀ ਮਿਲਿਆ ਸੀ, ਹੁਣ ਕੇਸ ਵੀ ਲਾ ਤਾ ਆ।
ਜੀ। ਜੀ।
ਠੀਕ ਹੈ ਜੀ, ਅਤੇ ਦੁਬਾਰਾ ਫਿਰ ਚੈਕਿੰਗ ਕਰ ਦਾਂਗੇ, ਤੁਸੀਂ ਸਾਨੂੰ ਰਿਟਰਨ 'ਚ ਕਰ ਦਿਓ ਸ਼ਿਕਾਇਤ, ਕੋਈ ਗੱਲ ਨਹੀਂ, ਭੇਜ ਦਾਂਗੇ।
ਨਹੀਂ ਸਰ, ਰਿਟਨ 'ਚ ਸ਼ਿਕਾਇਤ ਦੀ ਗੱਲ ਨਹੀਂ। ਦੇਖੋ, ਜਿਹੜੇ ਲੋਕ ਨੇ, ਆਮ ਲੋਕਾਂ ਵਾਸਤੇ ਆਪਾਂ ਸਾਰੇ ਕੰਮ ਕਰਦੇ ਪਏ ਹਾਂ।
ਹਾਂਜੀ।
ਜੇ ਅਗਰ ਲੋਕਾਂ ਦੀ ਹੈਲਥ ਨਾਲ ਹੀ ਇੱਦਾਂ ਖਿਲਵਾੜ ਹੋਏਗਾ ਤਾਂ ਕੰਮ ਕਿੱਦਾਂ ਕਰਦੇ ਨਜ਼ਰ ਆਵਾਂਗੇ ਆਪਾਂ ਅੱਗੇ?
ਹਾਂਜੀ। ਹਾਂਜੀ।
ਤੁਹਾਨੂੰ ਜੀ, ਤੁਹਾਨੂੰ ਇਹ ਜਿਹੜੀ ਇਹ ਕੋਈ ਲੈਟਰ ਜਿਹੜੀ ਆਈ ਸੀਗੀ, ਤੁਹਾਨੂੰ ਅਪਡੇਟ ਕੀਤਾ ਗਿਆ ਸੀਗਾ ਇਹਨਾਂ ਵੱਲੋਂ, ਰੋਡਵੇਜ਼ ਦੇ ਜੀਐਮ ਵੱਲੋਂ?
ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਭਾਜੀ। ਹਾਂਜੀ। ਕੋਈ ਨਹੀਂ, ਕੋਈ ਲੈਟਰ ਤਾਂ ਕੋਈ ਨਹੀਂ ਆਈ ਮੈਨੂੰ ਭਾਜੀ, ਮੇਰੀ ਨੌਲੇਜ ਨਹੀਂ, ਕਿਉਂਕਿ ਮੈਂ ਰਿਸੀਵ ਨਹੀਂ ਕਰਦਾ ਲੈਟਰ, ਸਾਡੇ ਦਫ਼ਤਰ ਵਿੱਚ ਰਿਸੀਵ ਹੁੰਦੀ ਹੈ ਲੈਟਰ, ਹੋ ਸਕਦਾ ਉੱਥੇ ਆਈ ਹੋਵੇ ਜੇ, ਪਤਾ ਨਹੀਂ, ਹੁਣ ਮੈਂ ਕੁਛ ਕਹਿ ਨਹੀਂ ਸਕਦਾ ਤੁਹਾਨੂੰ, ਮੈਨੂੰ ਰਿਸੀਵ ਨਹੀਂ ਹੋਈ ਇੱਦਾਂ ਦੀ ਕੋਈ ਲੈਟਰ।
ਹਾਂਜੀ। ਅੱਛਾ, ਮਤਲਬ ਤੁਹਾਨੂੰ ਰਿਸੀਵ ਨਹੀਂ ਹੋਈ ਹੈ?
ਮੈਨੂੰ ਰਿਸੀਵ ਨਹੀਂ ਹੋਈ ਕੋਈ ਲੈਟਰ ਇੱਦਾਂ ਇਹਨਾਂ ਦਾ ਜੀਐਮ ਵੱਲੋਂ।
ਓਕੇ, ਨਾ ਪਹਿਲੋਂ ਨਾ ਹੁਣ?
ਹਾਂਜੀ। ਨਹੀਂ, ਮੈਨੂੰ ਭਾਜੀ ਮੈਂ ਸ਼ੋਰ ਨਹੀਂ ਹੋ ਸਕਦਾ, ਜਦੋਂ ਮੈਂ ਜੂਨ 'ਚ ਜੁਆਇਨ ਕੀਤਾ ਇੱਥੇ, ਹੋ ਸਕਦਾ ਜੂਨ ਤੋਂ ਪਹਿਲਾਂ ਕੋਈ ਆਈ ਹੋਵੇ।
ਪਹਿਲੋਂ।
ਨਹੀਂ, ਉਹਨਾਂ ਨੇ ਰੀਸੈਂਟਲੀ ਦੱਸਿਆ ਸੀਗਾ ਕਿ ਥੋੜ੍ਹੇ ਦਿਨ ਚਿਰ ਪਹਿਲਾਂ ਵੀ।
ਰੀਸੈਂਟਲੀ ਨਹੀਂ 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 ਭਾਅ ਜੀ, ਪਰ ਮੈਨੂੰ ਰਿਸੀਵ ਨਹੀਂ ਹੋਈ। ਇਹ ਦਫ਼ਤਰ 'ਚ ਹੋ ਸਕਦਾ ਦਫ਼ਤਰ 'ਚ ਆਈ ਹੋਵੇ, I am not sure.
ਜੂਨ ਪਿਛਲੇ ਸਾਲ ਦਾ, ਜੂਨ ਪਿਛਲੇ ਸਾਲ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਓਕੇ। ਤੇ ਹੁਣ ਤੁਹਾਡੇ ਵੱਲੋਂ ਜਿੱਦਾਂ ਹੁਣ ਤੁਹਾਨੂੰ ਇੱਕ ਸਾਡੇ ਵੱਲੋਂ ਵੀ ਥੋੜ੍ਹਾ ਦੱਸਿਆ ਗਿਆ ਇਸ ਪੂਰੇ ਮਾਮਲੇ ਦੇ ਅੰਦਰ ਕਿ ਤੁਹਾਡੇ ਵੱਲੋਂ ਹੁਣ ਕੋਈ ਕਾਰਵਾਈ ਕੀਤੀ ਜਾਏਗੀ, ਕਿਉਂਕਿ ਤੁਹਾਡੇ ਨਾਲ ਮੈਂ ਦੋ ਤਿੰਨ ਵਾਰੀ ਮਿਲਣ ਵਾਸਤੇ ਆਇਆ ਵਾਂ ਅਤੇ ਟਾਈਮ ਤੁਹਾਡਾ ਵੀ ਥੋੜ੍ਹਾ ਬਿਜ਼ੀ ਸੀਗੇ ਤੁਸੀਂ।
ਹਾਂਜੀ, ਕੋਈ ਗੱਲ ਨਹੀਂ ਭਾਅ ਜੀ, ਕਰ ਦਾਂਗੇ, ਕਰ ਦਾਂਗੇ ਕਾਰਵਾਈ।
ਇੱਕ ਅਫੀਸ਼ੀਅਲ ਬਾਈਟ ਲੈਣੀ ਸੀ ਅਤੇ ਤੁਹਾਡਾ ਦਰਸ਼ਨ ਕਿੱਦਣ ਹੋਣਗੇ?
ਹਾਂਜੀ ਹਾਂਜੀ। ਭਾਅ ਜੀ ਦੇਖੋ, ਮੈਂ I am not in the capacity ਹੈ ਨਾ। ਤੁਸੀਂ ਡਾਕਟਰ ਸੁਖਵਿੰਦਰ ਸਰ ਨੂੰ ਮਿਲਿਓ ਤੁਸੀਂ ਸੋਮਵਾਰ, DHO ਸਾਹਿਬ।
ਸਰ ਇੱਦਾਂ ਨਾ ਕਿ ਜੀ ਬਿਲਕੁਲ DHO ਸਾਹਿਬ ਥੋੜ੍ਹਾ ਬਿਜ਼ੀ ਸੀਗੇ, ਮਤਲਬ ਕਹਿ ਸਕਦੇ ਕਿ ਬਾਹਰ।
ਹਾਂਜੀ ਹਾਂਜੀ। ਸੋਮਵਾਰ ਹੋਣਗੇ, ਅਵੇਲੇਬਲ ਹੋਣਗੇ ਸੋਮਵਾਰ।
ਸੋਮਵਾਰ ਅਵੇਲੇਬਲ ਨੇ?
ਹਾਂਜੀ ਹਾਂਜੀ।